ਮਾਧੋਪੁਰ ਡੈਮ ਤੇ ਜਿਵੇਂ ਭਾਖੜਾ ਡੈਮ ਆ, ਇੱਕ ਆਪਣੇ ਕੋਲੇ ਚੀਜ਼ਾਂ ਹੈ ਜਿਹਦੇ ਨਾਲ ਪਾਣੀ ਜਿੰਨਾ ਮਰਜ਼ੀ ਆਪਾਂ ਰੋਕ ਲਈਏ, ਜਿੰਨਾ ਮਰਜ਼ੀ ਜਦੋਂ ਸਹੀ ਹੋਏ ਛੱਡ ਦਈਏ। ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ ਤੇ ਮੈਂ ਡਿਪਟੀ ਹੁੰਦਾ ਸੀ, ਸਾਨੂੰ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਹੁਣ ਪਾਣੀ ਲੈਵਲ ਇੱਥੇ ਹੈ, ਇੰਨਾ ਮੀਂਹ ਪੈਣਾ, ਕਿ ਇੰਨਾ ਛੱਡ ਦਈਏ ਜਾਂ ਨਾ ਛੱਡੀਏ। ਅਸੀਂ ਪਹਿਲੇ ਹੀ ਛੱਡਣ ਲੱਗ ਜਾਂਦੇ ਸੀ, ਪਰ ਇਹਨਾਂ ਨੇ ਕੀ ਕੀਤਾ? ਤੁਸੀਂ ਹੈਰਾਨ ਰਹਿ ਜਾਓਗੇ, ਪਾਣੀ ਆਉਂਦਾ ਗਿਆ, ਇਹਨਾਂ ਨੇ ਇੱਕ ਬੂੰਦ ਨਹੀਂ ਛੱਡੀ। ਜਦੋਂ ਪਾਣੀ ਜਮਾਂ ਸਿਰ ਤੇ ਚੜ ਗਿਆ, ਇੱਕ ਦਿਨ ਚ ਢਾਈ ਲੱਖ ਕਿਊਸਿਕ ਛੱਡਤਾ, ਦੂਜੇ ਦਿਨ ਫਿਰ ਤੋਂ ਢਾਈ ਤਿੰਨ ਲੱਖ ਛੱਡਤਾ, ਤੀਜੇ ਦਿਨ ਢਾਈ ਤਿੰਨ ਲੱਖ ਹੋਰ ਛੱਡਤਾ, ਸਾਰੇ ਗੇਟ ਖੋਲ੍ਹਤੇ। ਆ ਜਿਹੜਾ ਆਪਣਾ ਦਰਿਆ ਥੱਲੇ, ਇਹਦੀ ਕਪੈਸਿਟੀ ਕੱਲੀ ਲੱਖ ਕਿਊਸਿਕ ਹੈ ਤੇ ਢਾਈ ਲੱਖ ਤੇ ਢਾਈ ਲੱਖ ਤੇ ਤਿੰਨ ਲੱਖ, ਦੇਖੋ ਫਿਰ ਹੜ੍ਹ ਹੀ ਆਉਣੇ ਸੀ। ਤੇ ਵੀਹ ਦਿਨ ਪਹਿਲੇ ਲਗਾਤਾਰ ਇੱਕ ਬੂੰਦ ਨਹੀਂ ਛੱਡੀ। ਐਡੇ ਨਲਾਇਕ ਹੈ, ਇੰਨੀ ਢੀਠ ਹੈ। ਚਲੋ ਪਾਣੀ ਫੜ ਆ ਗਏ, ਘੱਟ ਤੋਂ ਘੱਟ ਹੁਣ ਤਾਂ ਆ ਕੇ ਤੁਸੀਂ ਬੰਨ ਟੁੱਟੇ ਆ, ਮਦਦ ਕਰੋ, ਜੇਸੀਬੀਆਂ ਲਿਆਓ, ਫੋਕ ਲਿਫਟਾਂ ਲਿਆਓ, ਡੀਜ਼ਲ ਪਾ ਕੇ ਟਰੈਕਟਰ ਲਿਆ ਕੇ ਬੰਨ ਤਾਂ ਬੰਨ ਲਓ ਨਾ। ਤੁਸੀਂ ਹੈਰਾਨ ਰਹਿ ਜਾਓਗੇ, ਜਿੰਨਾ ਵੀ ਨੁਕਸਾਨ ਹੋਣ ਤੋਂ ਰੁਕਿਆ ਉਹ ਲੋਕਾਂ ਨੇ ਆਪ ਕੀਤਾ, ਆਪਣੇ ਕੋਲੋਂ ਸੌ ਸੌ ਰੁਪਇਆ ਪਾ ਕੇ, ਹਜ਼ਾਰ ਹਜ਼ਾਰ ਕਿੱਲਾ ਮਗਰ ਲਾ ਕੇ। ਬਟ ਇਹ ਸਰਕਾਰ ਨੇ ਕੁਛ ਨਹੀਂ। ਉਹ ਸਿਆਣੇ ਕਹਿੰਦੇ ਹੁੰਦੇ ਨਾ, ਆਪਣੇ ਆਪਣੇ ਹੀ ਹੁੰਦੇ। ਆਪਾਂ ਬਗਾਨਿਆਂ ਨੂੰ ਸੂਬਾ ਦੇ ਦਿੱਤਾ, ਅੱਜ ਦੇਖੋ ਤਬਾਹੀ ਕਿੰਨੀ ਹੋਈ ਹੈ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਦਾਦਿਆਂ ਦੀ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਦੀ ਗੱਲਾਂ ਸੁਣੋ, ਉਹ ਕੀ ਕਹਿੰਦੇ ਹੁੰਦੇ ਸੀ? ਉਹ ਮਰ ਜਾਂਦੇ ਸੀ ਪਰ ਅਕਾਲੀ ਦਲ ਨੂੰ ਨਹੀਂ ਛੱਡਦੇ ਸੀ। ਤੱਕੜੀ ਚੋਣ ਨਿਸ਼ਾਨ ਤੋਂ ਬਗੈਰ ਸੋਚਦੇ ਵੀ ਨਹੀਂ ਹੁੰਦੇ ਸੀ। ਅੱਜ ਕੱਲ ਆਪਣੇ ਹੁਣ ਨਵੀਂ ਪੀੜ੍ਹੀ ਆ ਗਈ ਹੈ। ਅੱਜ ਕੱਲ ਦੇ ਲੋਕ ਦੋ ਗਨਮੈਨ ਦੇ ਦਿਓ, ਦੂਜਾ ਝੰਡਾ ਚੱਕ ਲੈਂਦੇ ਆ। ਕਿਸੇ ਛੋਟੀ ਜਿਹੀ ਚੀਜ਼ ਦੀ ਪ੍ਰਧਾਨਗੀ ਦੇ ਦਿਓ, ਆਪਣੀ ਮਾਂ ਪਾਰਟੀ ਨੂੰ ਛੱਡ ਦਿੰਦੇ ਆ। ਤੁਸੀਂ ਦੇਖੋ ਕਿੱਡਾ ਵੱਡਾ ਨੁਕਸਾਨ ਹੋਇਆ ਆਪਣਾ। ਆ ਦਸ ਸਾਲ ਤਬਾਹ ਹੋ ਗਏ ਆਪਾਂ। ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸਹੁੰ ਖਾ ਕੇ ਪੰਜ ਸਾਲ ਲੈ ਲਏ, ਡੱਕਾ ਨਹੀਂ ਤੋੜਿਆ। ਹੁਣ ਝਾੜੂ ਵਾਲੇ ਆ ਗਏ, ਇਹਨਾਂ ਨੇ ਤਬਾਹੀ ਲਿਆਂਦੀ। ਦਸ ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਤੁਹਾਡੇ। ਵੱਡੇ ਬਾਦਲ ਸਾਹਿਬ ਹੁੰਦੇ ਸੀ ਮੁੱਖ ਮੰਤਰੀ, ਉਹ ਲੋਕਾਂ ਦੇ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਆ ਜਿੰਨੇ ਵੀ ਬੰਦ ਬਣਾਏ ਆ ਉਹਨਾਂ ਨੇ ਬਣਾਏ ਆ, ਜਿੰਨੀਆਂ ਸੜਕਾਂ ਬਣਾਈਆਂ ਉਹਨਾਂ ਨੇ ਬਣਾਈਆਂ, ਆ ਰਣਜੀਤ ਸਾਗਰ ਡੈਮ ਉਹਨਾਂ ਨੇ ਬਣਾਇਆ। ਤੁਸੀਂ ਪੰਜਾਬ ਦੇਖ ਲਓ, ਜੋ ਚੀਜ਼ ਵੀ ਬਣੀ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਸੜਕ ਹੈ, ਇਕੱਲੇ ਉਸ ਪਾਰਟੀ ਨੇ ਤੇ ਉਸ ਅਕਾਲੀ ਦਲ ਨੇ ਬਣਾਇਆ। ਆ ਤੁਹਾਡੇ ਬੰਬੀਆਂ ਤੁਸੀਂ ਟਿਊਬਵੈੱਲ ਲਈ ਬੈਠੇ ਹੋ, ਬਜ਼ੁਰਗਾਂ ਨੂੰ ਪੁੱਛੋ ਕਿਹੜੀ ਸਰਕਾਰ ਸੀ ਜਦੋਂ ਤੁਹਾਨੂੰ ਬੰਬੀਆਂ ਦੇ ਕਨੈਕਸ਼ਨ ਮਿਲੇ? ਬਜ਼ੁਰਗ ਕਹਿਣਗੇ ਅਕਾਲੀ ਦਲ ਦੀ ਸੀ। ਪਹਿਲੇ ਬਿੱਲ ਨਹੀਂ ਦਿੱਤੇ ਜਾਂਦੇ ਸੀ ਬੰਬੀਆਂ ਦੇ, ਬਾਪੂ ਬਾਦਲ ਨੇ ਆ ਕੇ ਮਾਫ ਕੀਤੇ। ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਸਕੀਮਾਂ, ਐਸੀ ਬੱਚਿਆਂ ਨੂੰ ਮੁਫਤ ਪੜਾਉਣਾ, ਮੁੱਖ ਮੰਤਰੀ ਤੀਰਥ ਯਾਤਰਾ, ਲੜਕੀਆਂ ਨੂੰ ਸਕੂਲ 'ਚ ਪੜ੍ਹਨ ਵਾਸਤੇ ਐਸੀ ਪਰਿਵਾਰਾਂ ਗਰੀਬ ਪਰਿਵਾਰ ਨੂੰ ਸਾਈਕਲ ਦੇਣੇ, ਸਾਰੀਆਂ ਚੀਜ਼ਾਂ ਹੀ ਅਕਾਲੀ ਦਲ ਦੀਆਂ ਜਿਹੜੀਆਂ ਸਾਰੀਆਂ ਬੰਦ ਹੈ। ਉਦੋਂ ਖੁੱਲੇ ਗੱਫੇ ਸੀ, ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਆਉਂਦੀ ਸੀ, ਕਰਦੇ ਸੀ, ਡਿਵੈਲਪਮੈਂਟ ਕਰਦੇ ਸੀ। ਡਿਵੈਲਪਮੈਂਟ ਦੀ ਤਾਂ ਚੀਜ਼ ਹੀ ਛੱਡ ਦਿਓ, ਦਸ ਸਾਲ ਸਾਰਾ ਕੁਝ ਹੀ ਰੁਕ ਗਿਆ, ਕਿਉਂਕਿ ਬਾਹਰਲਿਆਂ ਨੂੰ ਦੇਤੀ ਰਾਜ। ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਆ, ਕੋਈ ਵੀ ਨੈਸ਼ਨਲ ਪਾਰਟੀ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ ਹੈ। ਸਾਡੇ ਅਕਾਲੀ ਦਲ ਵਾਸਤੇ ਸਾਡਾ ਘਰ ਹੈ, ਉਹ ਨੈਸ਼ਨਲ ਪਾਰਟੀਆਂ ਵਾਸਤੇ ਪੰਜਾਬ ਕੱਲਾ ਗੈਸਟ ਹਾਊਸ ਹੈ। ਸੈਰ ਕਰਨ ਆਉਂਦੇ ਆ, ਜੇ ਪੰਜ ਸਾਲ ਤੁਸੀਂ ਰੱਖ ਲਿਆ ਉਹਨਾਂ ਨੂੰ ਰਹਿ ਪੈਣਗੇ, ਉਹਦੇ ਬਾਅਦ ਸਮਾਨ ਚੱਕ ਕੇ ਚਲੇ ਜਾਣਗੇ। ਅਸੀਂ ਤਾਂ ਜਿਉਣਾ ਮਰਨਾ ਇੱਥੇ ਹੈ। ਜੇ ਅਕਾਲੀ ਦਲ ਅੱਜ ਖੜਾ ਹੜ੍ਹ ਵਿੱਚ ਤੁਹਾਡੇ ਨਾਲ ਖੜਾ ਹੈ, ਕੋਈ ਅਹਿਸਾਨ ਨਹੀਂ ਕਰ ਰਿਹਾ, ਆਪਣੇ ਪਰਿਵਾਰ ਨੂੰ ਬਚਾ ਰਿਹਾ ਹੈ। ਮੈਂ ਤਾਂ ਆਪਣੇ ਸਾਰੇ ਵਰਕਰਾਂ ਨੂੰ ਕਿਹਾ, ਸਾਰੇ ਕੰਮ ਛੱਡ ਦਿਓ, ਸਾਰੇ ਲੱਗ ਜਾਓ ਸੇਵਾ ਕਰਨ। ਜਿੱਥੇ ਜਿੱਥੇ ਜਿਸ ਚੀਜ਼ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ ਅਸੀਂ ਪਹੁੰਚਾਵਾਂਗੇ, ਟਰੈਕਟਰਾਂ ਦੀ ਲੋੜ ਹੈ ਅਸੀਂ ਦੇਵਾਂਗੇ, ਫੋਕਲਿਫਟਾਂ ਦੀ ਲੋੜ ਹੈ ਅਸੀਂ ਭੇਜੇ। ਹੁਣੀ ਚਾਰੇ ਦੀ ਲੋੜ ਸੀ ਪਸ਼ੂਆਂ ਵਾਸਤੇ, ਪੰਜ ਸੌ ਟਰੱਕ ਦਾ ਇੰਤਜ਼ਾਮ ਕੀਤਾ, ਅੱਜ ਅਸੀਂ ਵੰਡਣੇ ਸ਼ੁਰੂ ਹੋ ਗਏ ਹੈ। ਮੈਂ ਇਹਨਾਂ ਨੂੰ ਆਹ ਵੀ ਕਿਹਾ, ਜਿੰਨਾ ਬੀ ਲੱਗੂਗਾ ਉਹ ਬੀ ਵੀ ਅਸੀਂ ਦੇਵਾਂਗੇ। ਬਹੁਤ ਗਰੀਬ ਪਰਿਵਾਰ ਹੈ ਜਿਹੜੇ ਦਿਹਾੜੀ ਜਾਂਦੇ ਸੀ, ਵਿਚਾਰਿਆਂ ਹੁਣ ਦਿਹਾੜੀ ਨਹੀਂ ਜਾ ਸਕਦੇ, ਜਿਹੜੇ ਖੇਤਾਂ 'ਚ ਕੰਮ ਕਰਦੇ ਸੀ ਜਾ ਨਹੀਂ ਸਕਦੇ, ਉਹਨਾਂ ਵਾਸਤੇ ਪੰਜਾਹ ਹਜ਼ਾਰ ਪਰਿਵਾਰ ਅਸੀਂ ਗਿਣੇ ਆ, ਉਹਨਾਂ ਨੂੰ ਕਣਕ ਵੀ ਸ਼੍ਰੋਮਣੀ ਅਕਾਲੀ ਦਲ ਦੀ।
ਅਸੀਂ ਇਹਨਾਂ ਨੂੰ ਫੌਗਿੰਗ ਮਸ਼ੀਨਾਂ ਵੀ ਭੇਜੀਆਂ, ਜਿਹੜੀਆਂ ਪਿੰਡਾਂ ਜਿੱਥੇ ਹੜ੍ਹ ਆਏ, ਮਸ਼ੀਨਾਂ ਨਾਲ ਉੱਥੇ ਬਿਮਾਰੀ ਰੋਕਣ ਵਾਸਤੇ ਅਸੀਂ ਮੁੰਡਿਆਂ ਨੂੰ ਡਿਊਟੀ ਲਾਤੀ ਹੈ। ਹਰ ਪਿੰਡ ਦੇ ਇੱਕ ਮਹੀਨਾ ਹਰ ਰੋਜ਼ ਫ੍ਰੀ ਫੌਗਿੰਗ ਕਰਿਆ ਕਰਨਗੇ ਬਿਮਾਰੀਆਂ ਮਾਰਨ ਵਾਸਤੇ। ਪੰਜ ਤਰੀਕ ਦੇ ਬਾਅਦ ਇੱਕ ਸੌ ਬਾਰਾਂ ਟੀਮਾਂ ਡਾਕਟਰਾਂ ਦੀਆਂ ਬਣਾਈਆਂ, ਉਹ ਸਾਰੇ ਇਲਾਕਿਆਂ ਜਾਣਗੀਆਂ ਜਿੱਥੇ ਤੇ ਹੜ੍ਹ ਆਏ ਆ, ਉੱਥੇ ਸਾਰਾ ਇਲਾਜ ਮੁਫਤ ਹੋਊਗਾ, ਦਵਾਈਆਂ ਮੁਫਤ ਹੋਣਗੀਆਂ। ਪਸ਼ੂਆਂ ਦੇ ਵੀ ਡਾਕਟਰ ਮੈਂ ਬੁਲਾਏ ਆ। ਦੇਖੋ, ਮੈਂ ਇੱਕੋ ਇੱਕ ਗੱਲ ਕਰਨਾ ਚਾਹੁੰਦਾ, ਦਸ ਸਾਲ ਖਰਾਬ ਕਰ ਲਏ, ਹੁਣ ਨਾ ਕਰੇ। ਹੁਣ ਕਿਸੇ ਦੇ ਗੱਲਾਂ 'ਚ ਨਹੀਂ ਆਏ। ਬਹੁਤ ਲੋਕ ਸੈਂਟਰ ਦੀ ਸਰਕਾਰਾਂ ਤਾਕਤਾਂ ਲੱਗੀਆਂ, ਤੁਹਾਡੇ ਸਾਹਮਣੇ ਐਜ ਏ ਸਿੱਖ ਪੇਸ਼ ਕਰਨਗੇ, ਤੁਸੀਂ ਸਮਝੋਗੇ ਏਡਾ ਵੱਡਾ ਸਿੱਖ ਹੈ, ਪਰ ਉਹ ਸਿੱਖ ਨਹੀਂ, ਉਹ ਪਿੱਛੇ ਏਜੰਸੀਆਂ ਦਾ ਬੰਦਾ ਹੈ ਜਿਹੜਾ ਤੁਹਾਡੀ ਪਾਰਟੀ ਨੂੰ ਖਤਮ ਕਰਨ ਵਾਸਤੇ ਆਊਗਾ। ਹੁਣ ਬਚ ਕੇ ਰਹੋ, ਜੇ ਗਲਤੀ ਕਰ ਲਈ, ਉਹਦੀ ਸ਼ਕਲ ਦੇਖ ਕੇ ਹੀ ਤੁਸੀਂ ਫਿਰ ਤੋਂ ਚੱਲ ਪਏ ਤੇ ਫਿਰ ਦੇਖੋ ਐਡਾ ਨੁਕਸਾਨ ਹੋ ਜਾਣਾ ਕੌਮ ਦਾ, ਕੁਝ ਰਹਿਣਾ ਨਹੀਂ। ਤੁਹਾਨੂੰ ਇੰਨਾ ਕਮਜ਼ੋਰ ਤੁਸੀਂ ਆਪਣੀ ਪਾਰਟੀ ਅਕਾਲੀ ਦਲ ਨੂੰ ਕਰ ਲਿਆ ਕਿ ਹੁਣ ਸੈਂਟਰ ਦੀ ਪਾਰਟੀਆਂ ਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਲਿਆ। ਅੱਜ ਦੀ ਤਰੀਕ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਦਾ ਕੰਟਰੋਲ ਸੈਂਟਰ ਦੀ ਪਾਰਟੀ ਕੋਲੇ ਹੈ, ਜਿਹੜਾ ਤੁਹਾਡੇ ਪੰਥ ਕੋਲੇ ਹੁੰਦਾ ਸੀ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਉਹਨਾਂ ਕਬਜ਼ੇ ਹੋ ਗਈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਕਬਜ਼ਾ ਕਰ ਲਈ, ਐਸਜੀਪੀਸੀ ਤੋੜ ਦਿੱਤੀ, ਹਰਿਆਣਾ ਅਲੱਗ ਬਣਾ ਕੇ ਉਹਨਾਂ ਨੇ ਕਬਜ਼ਾ ਕਰ ਲਿਆ। ਹੁਣ ਐਸਜੀਪੀਸੀ ਤੇ ਵੀ ਲੱਗੇ ਸੀ, ਪਰ ਅਸੀਂ ਬੜਾ ਲੜ ਲੜ ਕੇ ਉਹਨਾਂ ਨੂੰ ਭਜਾਇਆ। ਦੇਖੋ ਇੱਥੋਂ ਇੱਥੋਂ ਤੱਕ ਹਾਲਾਤ ਬਣਾ ਦੀ ਆਪਣੀ। ਕਿਉਂ ਬਣੀ ਹੈ? ਕਿਉਂਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਅਕਾਲੀ ਦਲ ਇੱਕ ਫੌਜ ਹੈ, ਕੌਮ ਦੀ ਫੌਜ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਜੇ ਤੁਹਾਡੀ ਫੌਜ ਹੀ ਨਹੀਂ ਕਮਜ਼ੋਰ ਹੋ ਗਈ ਤੇ ਆਪਣੇ ਆਪ ਹੀ ਦੁਸ਼ਮਣ ਚੜੇ ਹੋਣੇ। ਅੱਜ ਅਮਰੀਕਾ ਨਾਲ ਕੋਈ ਪੰਗਾ ਨਹੀਂ ਲੈਂਦਾ, ਕਿਉਂ? ਉਹਨਾਂ ਦੀ ਫੌਜ ਤਕੜੀ ਹੈ। ਫੌਜ ਨੂੰ ਆਪਣੀ ਤਕੜੀ ਹੋਣੀ ਚਾਹੀਦੀ ਹੈ। ਆਪਣੇ ਬਜ਼ੁਰਗਾਂ ਨੇ ਅਕਾਲੀ ਦਲ ਕਿਉਂ ਬਣਾਇਆ? ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਦੱਸਣਾ ਚਾਹਣਾ, ਇੱਕ ਸੌ ਪੰਜ ਸਾਲ ਪਹਿਲੇ ਆਪਣੇ ਗੁਰੂ ਘਰ ਜਿੰਨੇ ਸੀ ਇੱਥੇ ਮਹੰਤਾਂ ਦਾ ਕਬਜ਼ਾ ਸੀ। ਆ ਮਹੰਤ ਜੇ ਬੇਅਦਬੀਆਂ ਕਰਦੇ ਸੀ, ਇਹ ਜੇ ਗਲਤ ਕੰਮ ਕਰਦੇ ਸੀ ਤੇ ਮੈਂ ਬਿਆਨ ਨਹੀਂ ਕਰ ਸਕਦਾ। ਉਦੋਂ ਆਪਣੇ ਬਜ਼ੁਰਗ ਇਕੱਠੇ ਹੋਏ, ਇਕੱਠੇ ਹੋ ਕੇ ਕੌਮ ਨੇ ਉਹ ਮਹੰਤ ਭਜਾਏ ਗੁਰੂ ਘਰਾਂ ਚੋਂ। ਉਹਦੇ ਬਾਅਦ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਿਹੜੀ ਗੁਰੂ ਘਰਾਂ ਦੀ ਸੇਵਾ ਕਰੂਗੀ। ਜਦੋਂ ਕਮੇਟੀ ਬਣਾ ਲਈ, ਆਪਣੇ ਦੇਖੋ ਬਜ਼ੁਰਗ ਕਿੰਨੇ ਸਿਆਣੇ ਸੀ, ਉਹਨਾਂ ਨੇ ਕਿਹਾ ਕਮੇਟੀ ਬਣਾ ਲਈ, ਆਪਾਂ ਨੇ ਕੋਲੇ ਕੋਈ ਤਾਕਤ ਵੀ ਚਾਹੀਦੀ ਹੈ, ਫੌਜ ਵੀ ਚਾਹੀਦੀ ਹੈ, ਜਿਹੜੇ ਲੜੇ ਅੱਗੇ ਤੋਂ ਨਾ ਮਹੰਤ ਆ ਜਾਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ ਇੱਕ ਮਹੀਨੇ ਬਾਅਦ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ।
ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇਖ ਲਓ, ਤੁਹਾਡੀ ਲੜਾਈ ਗਰੀਬ ਦੀ ਲੜਾਈ, ਕਿਸਾਨ ਦੀ ਲੜਾਈ, ਪੰਥ ਦੀ ਲੜਾਈ, ਪੰਜਾਬ ਦੀ ਲੜਾਈ ਪਿਛਲੇ ਸੌ ਸਾਲ ਤੋਂ ਲੜ ਰਿਹਾ ਹੈ। ਅੱਜ ਗਰੀਬ ਨੂੰ, ਕਿਸਾਨ ਨੂੰ ਜੋ ਸਹੂਲਤਾਂ, ਜੋ ਪੰਜਾਬ ਦੀ ਤਰੱਕੀ ਉਦੋਂ ਹੀ ਹੋਈ ਹੈ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ। ਇੱਕ ਵੀ ਨਿਸ਼ਾਨੀ ਤੁਸੀਂ ਕਾਂਗਰਸ ਦੀ ਨਹੀਂ ਦੱਸ ਸਕਦੇ, ਇੱਕ ਵੀ ਨਿਸ਼ਾਨੀ ਪੰਜਾਬ ਪ੍ਰਤੀ ਨਾ। ਝਾੜੂ ਵਾਲੇ ਦਾ ਕੀ ਕਰਨਾ ਸੀ? ਇਸ ਕਰਕੇ ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ। ਔਖੇ ਸੌਖੇ ਆਪਾਂ ਇੱਕ ਸਾਲ ਦਾ ਟੱਪ ਜੂਗਾ, ਪਰ ਸ਼ਰਾਰਤਾਂ ਹੋਣਗੀਆਂ, ਤਾਕਤਾਂ ਲੱਗੀਆਂ ਤੁਹਾਡੇ ਵਿੱਚ ਫਿਰ ਤੋਂ ਕਿਸੇ ਘੁਸਪੈਠੀਏ ਨੂੰ ਭੇਜਣ ਦੀ। ਪਰ ਧਿਆਨ ਰੱਖਿਓ, ਐਤਕੀਂ ਗੱਲਾਂ 'ਚ ਨਾ ਆਇਓ। ਆਪਣੀ ਮਾਂ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਨੂੰ ਵਾਪਸ ਲੈ ਕੇ ਆਓ, ਤਾਂ ਹੀ ਬਚਾਂਗੇ। ਮੈਂ ਕੰਗ ਪਰਿਵਾਰ ਦਾ ਧੰਨਵਾਦ ਕਰਦਾ ਹਾਂ, ਜਦੋਂ ਵੀ ਕੋਈ ਲੋੜ ਹੋਏ ਦੇਸ਼ ਵਿੱਚ, ਪੰਜਾਬ ਵਿੱਚ, ਹੜ੍ਹ ਪੀੜਾਂ ਤੇ ਉਹਨਾਂ ਨੇ ਪੰਜ ਲੱਖ ਦੀ ਸੇਵਾ ਦਿੱਤੀ ਹੈ। ਮੈਂ ਕੰਗ ਪਰਿਵਾਰ ਦਾ ਸੇਵਾ ਧੰਨਵਾਦ ਕਰਦਾ ਹਾਂ, ਬੇਨਤੀ ਵੀ ਕਰਦਾ ਕੰਗ ਪਰਿਵਾਰ ਨੂੰ। ਹੁਣ ਮੈਂ ਇਹਨਾਂ ਡਿਊਟੀ ਲਾਈ ਹੈ ਆਪਣੇ ਰਾਜਨਵੀਰ ਦੀ, ਉਹ ਜਿਹੜਾ ਹੈਗਾ ਇੱਥੇ ਬੰਦ ਜਿਹੜਾ ਟੁੱਟਿਆ, ਮੈਂ ਰਾਜ ਪਿੰਡ ਵਾਲਿਆਂ ਨੂੰ ਮਿਲਿਆ ਸੀ, ਮੈਂ ਕਿਹਾ ਜਿੰਨੀ ਸੇਵਾ ਦੀ ਲੋੜ ਹੈ ਅਕਾਲੀ ਦਲ ਕਰੂਗਾ। ਤੁਸੀਂ ਰਾਜਨਵੀਰ ਦੀ ਡਿਊਟੀ ਲਾਈ ਹੈ, ਮੈਂ ਕਿਹਾ ਜਾ ਕੇ ਦੇਖ ਲੈ, ਜਿਸ ਚੀਜ਼ ਦੀ ਲੋੜ ਅਕਾਲੀ ਦਲ ਵੀ ਕਰੂਗਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਤੇ ਕੰਗ ਪਰਿਵਾਰ ਨੂੰ ਵੀ ਕਰਦਾ ਬੇਨਤੀ, ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ, ਆਪਾਂ ਨੂੰ ਆਪਣੀ ਮਦਦ ਕਰਨੀ ਪੈਣੀ ਹੈ। ਸਰਕਾਰਾਂ ਤੇ ਨਾ ਡਿੱਗਿਓ, ਆਹ ਭਗਵੰਤ ਮਾਨ ਨੂੰ ਨਾ ਡਿੱਗਿਓ, ਇਹਨਾਂ ਨੇ ਕੁਝ ਨਹੀਂ ਕਰਨਾ। ਆਪਾਂ ਆਪਣੀ ਲੜਾਈ ਲੜੀਏ, ਆਪਣੇ ਆਪ ਹੀ ਇੰਨੇ ਤਕੜੇ ਹੋ ਜਾਈਏ ਤੇ ਇਹਨਾਂ ਦੀ ਲੋੜ ਨਾ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਦਮਨਦੀਪ ਸਿੰਘ ਜੀ ਸੰਧੂ, ਸੁੱਚਾ ਸਿੰਘ ਜੀ ਲੰਗਾਹ ਜ਼ਿਲ੍ਹਾ ਪ੍ਰਧਾਨ, ਗੁਰਬਚਨ ਸਿੰਘ ਜੀ ਬੱਬੇ ਵਾਲੀ ਸਾਹਿਬ ਜ਼ਿਲ੍ਹਾ ਪ੍ਰਧਾਨ, ਗੁਰਇਕਬਾਲ ਸਿੰਘ ਮਾਲ ਹਲਕਾ ਇੰਚਾਰਜ ਜਵਾਨੀਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਸਮੁੱਚੇ ਦਾ।